Guru Sahib ਦੀ ਚਰਨ ਛੋਹ ਪ੍ਰਾਪਤ ਧਰਤੀ ਜਿਹੜੀ ਹੈ, 141 ਪਿੰਡ, ਕਸਬੇ, ਸ਼ਹਿਰ, ਉਹਨਾਂ ਨੂੰ 50-50 ਲੱਖ ਰੁਪਏ ਦੇ ਲਗਭਗ 71 ਕਰੋੜ ਰੁਪਏ ਦੇ ਚੈੱਕ ਜਿਹੜੇ ਆ ਉਹ ਉਹਨਾਂ ਨੂੰ ਅੱਜ ਵੰਡੇ ਗਏ। ਅਸੀਂ ਵਾਅਦਾ ਕੀਤਾ ਸੀਗਾ ਕਿ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਪਿੰਡ ਦੇ ਵਿਕਾਸ ਵਾਸਤੇ ਤੁਹਾਨੂੰ ਪੈਸੇ ਦੇਵਾਂਗੇ। ਪਰ ਇਹ ਪੈਸਾ ਜਦੋਂ ਲੱਗੂਗਾ ਤਾਂ ਇਹ ਪਿੰਡ ਦੇ ਵਿੱਚ ਇੱਕ ਯਾਦ ਵਾਂਗੂ ਰੱਖਿਆ ਜਾਊਗਾ ਵੀ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੋਣ ਕਰਕੇ ਆਪਾਂ ਨੂੰ ਉਦੋਂ 50 ਲੱਖ ਦਾ ਚੈੱਕ ਮਿਲਿਆ ਸੀ, ਉਹਦੇ ਨਾਲ ਆਹ ਚੀਜ਼ ਬਣੀ ਸੀ। ਸੋ ਕਿਰਪਾ ਕਰਕੇ ਇੱਕ ਇੱਕ ਇੱਟ ਵੀ ਜਿਹੜੀ ਹੈ ਉਹ ਸਮਝ ਲਓ ਦਸਵੰਧ ਕੱਢਿਆ ਹੋਇਆ ਤੁਹਾਡਾ, ਇਹਨੂੰ ਵਧੀਆ ਤਰੀਕੇ ਨਾਲ ਐਸੀ ਜਗ੍ਹਾ ਤੇ ਲਾ ਦਿਓ। ਜੋ ਤੁਹਾਡੇ ਪਿੰਡ ਦੀ ਲੋਕਾਂ ਦੀ ਲੋੜ ਹੈ, ਪੁੱਛ ਕੇ ਪੰਚਾਇਤ ਨੂੰ ਵੀ ਕੀ ਚਾਹੀਦਾ ਭਾਈ, ਇੰਨੇ ਪੈਸੇ ਨੇ, ਆਹ ਪਏ ਨੇ ਤੇ ਕੀ ਬਣਾਈਏ, ਇਸ ਤਰ੍ਹਾਂ ਪੁੱਛ ਕੇ ਲਾ ਦਿਓ ਤਾਂ ਉਹ ਹਮੇਸ਼ਾ ਲਈ ਯਾਦਗਾਰੀ ਬਣ ਜੂਗਾ ਵੀ ਸਾਡੇ ਪਿੰਡ ਪੈਸੇ ਲੱਗੇ ਸੀ। 23 ਤੋਂ 25 ਤਰੀਕ ਤੱਕ ਪਰਿਵਾਰਾਂ ਸਮੇਤ ਜਿੱਥੇ ਵੀ ਮੌਕਾ ਮਿਲਦਾ ਹੈ ਆ ਕੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ, ਗੁਰੂ ਸਾਹਿਬ ਦੇ ਜੀਵਨ ਬਾਰੇ ਦੇਖੋ ਵੀ, ਸੁਣੋ ਵੀ ਤੇ ਆਪਣੇ ਬੱਚਿਆਂ ਨੂੰ ਵੀ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਓ।